ਅੱਜ ਇੱਕ ਬੇਹੱਦ ਭਾਵੁਕ ਕਰ ਦੇਣ ਵਾਲੀ ਤੇ ਅਨੋਖੀ ਘਟਨਾ ਸਾਹਮਣੇ ਆਈ ਆ ਕਿ ਇੱਕ ਫੌਜੀ ਜਵਾਨ ਦੀ ਲਾਸ਼ ਲਗਭਗ ਛਪੰਜਾ ਸਾਲ ਬਾਅਦ ਮਿਲੀ ਆ। ਇੱਕ ਜਹਾਜ਼ ਜਿਹੜਾ ਚੰਡੀਗੜ੍ਹ ਤੋਂ ਲੇਹ ਵੱਲ ਜਾ ਰਿਹਾ ਸੀ, ਉਹ ਕ੍ਰੈਸ਼ ਹੋ ਗਿਆ ਸੀ, ਜਿਹਦੇ ਵਿੱਚ ਇੱਕ ਸੌ ਦੋ ਦੇ ਕਰੀਬ ਫੌਜੀ ਜਵਾਨ ਮੌਜੂਦ ਸੀਗੇ, ਸਵਾਰ ਸੀਗੇ, ਜਿਹੜੇ ਸਾਰੇ ਦੇ ਸਾਰੇ ਉਸ ਘਟਨਾ ਵਿੱਚ ਮਾਰੇ ਗਏ ਸੀ। ਉਹਨਾਂ ਵਿੱਚੋਂ ਕੁਝ ਫੌਜੀਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਮਿਲ ਗਈਆਂ ਸੀ ਤੇ ਕੁਝ ਵਿਚਾਰੇ ਬਰਫ਼ ਦੇ ਨੀਚੇ ਦਬ ਗਏ ਸੀ। ਤਾਂ ਅੱਜ ਜਿਹੜਾ ਇਹ ਫੌਜੀ ਜਵਾਨ ਆ ਜਿਹਦੀ ਲਾਸ਼ ਮਿਲੀ ਆ, ਇਹ ਦੇਹਰਾਦੂਨ ਤੋਂ ਆ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਨੌਜਵਾਨ ਆ, ਇਹਦਾ ਉਸ ਟਾਈਮ ਇੱਕ ਲੜਕੀ ਨਾਲ ਇਹਦੀ ਮੰਗਣੀ ਹੋਈ ਸੀ, ਜਿਹੜੀ ਲਗਭਗ ਨੌ ਸਾਲ ਦੀ ਕੁੜੀ ਸੀ। ਤਾਂ ਅੱਜ ਉਹ ਵਿਚਾਰੀ ਕੁੜੀ ਦਾ ਕਿਤੇ ਹੋਰ ਵਿਆਹ ਹੋ ਚੁੱਕਾ ਏ ਤੇ ਉਹ ਬੁੱਢੀ ਹੋ ਚੁੱਕੀ ਆ। ਇਹ ਬੇਹੱਦ ਭਾਵੁਕ ਕਰਨ ਵਾਲੇ ਪਲ ਸੀਗੇ ਜਦੋਂ ਉਸ ਫੌਜੀ ਜਵਾਨ ਦੀ ਲਾਸ਼ ਮਿਲੀ। ਇਹ ਫੌਜੀ ਜਵਾਨ ਦੇਹਰਾਦੂਨ ਦਾ ਦੱਸਿਆ ਜਾ ਰਿਹਾ। ਇਹ ਜਿਹੜਾ ਜਹਾਜ਼ ਚੰਡੀਗੜ੍ਹ ਤੋਂ ਲੇਹ ਵੱਲ ਜਾ ਰਿਹਾ ਸੀ ਫੌਜੀ ਜਵਾਨਾਂ ਦਾ, ਜਿਹਦੇ ਵਿੱਚ ਇੱਕ ਸੌ ਦੋ ਦੇ ਕਰੀਬ ਜਿਹੜੇ ਫੌਜੀ ਜਵਾਨ ਉਹ ਸਵਾਰ ਸੀਗੇ, ਇਹ ਉੱਨੀ ਸੌ ਅਠਾਹਠ ਵਿੱਚ ਕ੍ਰੈਸ਼ ਹੋਇਆ। ਦੱਸਿਆ ਜਾ ਰਿਹਾ ਕਿ ਉੱਨੀ ਸੌ ਅਠਾਹਠ ਵਿੱਚ ਇਹ ਜਹਾਜ਼ ਕ੍ਰੈਸ਼ ਹੋਇਆ ਸੀ। ਉਸ ਟਾਈਮ ਕੁਝ ਫੌਜੀ ਜਵਾਨਾਂ ਦੀਆਂ ਲਾਸ਼ਾਂ ਮਿਲ ਗਈਆਂ ਸੀ ਤੇ ਕੁਝ ਬਰਫ਼ ਦੇ ਨੀਚੇ ਦਬ ਗਏ ਸੀ। ਤਾਂ ਅੱਜ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਸਵਾਲ ਹੋਊਗਾ ਕਿ ਉਹ ਫੌਜੀ ਜਵਾਨ ਦੀ ਜਿਹੜੀ ਲਾਸ਼ ਆ, ਫਿਰ ਉਹ ਖਰਾਬ ਕਿਉਂ ਨਹੀਂ ਹੋਈ? ਜੇਕਰ ਇੰਨੇ ਸਾਲ ਬੀਤ ਗਿਆ, ਲਾਸ਼ ਤਾਂ ਕੁਝ ਦਿਨ ਵੀ ਨਹੀਂ ਕੱਢਦੀ, ਇੰਨੇ ਸਾਲਾਂ ਬਾਅਦ ਉਹ ਲਾਸ਼ ਮਤਲਬ ਸਹੀ ਕਿਵੇਂ ਆ? ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜੀਆਂ ਉਹ ਲਾਸ਼ਾਂ ਸੀ, ਜਿਹੜਾ ਜਹਾਜ਼ ਸੀ ਉਹ ਕ੍ਰੈਸ਼ ਬਰਫ਼ ਵਾਲੀ ਜਗ੍ਹਾ ਤੇ ਹੋਇਆ ਸੀਗਾ। ਤਾਂ ਜਿਹੜੀਆਂ ਲਾਸ਼ਾਂ ਸੀਗੀਆਂ ਕੁਝ ਮਿਲ ਗਈਆਂ ਸੀ ਤੇ ਕੁਝ ਬਰਫ਼ ਦੇ ਨੀਚੇ ਦਬ ਗਈਆਂ ਸੀ। ਇਸ ਨੌਜਵਾਨ ਦੀ ਜਿਹੜੀ ਲਾਸ਼ ਆ ਉਹ ਵੀ ਬਰਫ਼ ਦੇ ਨੀਚੇ ਦਬ ਗਈ ਸੀਗੀ। ਤਾਂ ਬਰਫ਼ ਦੇ ਨੀਚੇ ਆਪਾਂ ਸਮਝਦੇ ਹਾਂ ਕਿ ਜ- ਬਰਫ਼ ਵਿੱਚ ਕੋਈ ਵੀ ਚੀਜ਼ ਖਰਾਬ ਨਹੀਂ ਹੁੰਦੀ। ਤਾਂ ਜਿਹੜੀ ਇਸ ਨੌਜਵਾਨ ਫੌਜੀ ਨੌਜਵਾਨ ਦੀ ਲਾਸ਼ ਸੀ, ਉਹਨੂੰ ਵੀ ਕੁਝ ਨਹੀਂ ਹੋਇਆ ਸੀ। ਤਾਂ ਅੱਜ ਜਦੋਂ ਵਿਚਾਰੇ ਘਰ ਦੇ ਵੀ ਸਬਰ ਕਰਕੇ ਬੈਠ ਗਏ, ਤਾਂ ਅੱਜ ਇੰਨੇ ਸਾਲਾਂ ਬਾਅਦ ਉਹਨਾਂ ਦਾ ਫੇਰ ਉਹੀ ਦਰਦ ਉੱਠ ਖੜਾ ਹੋਇਆ ਸਾਹਮਣੇ। ਉਹਨਾਂ ਦਾ ਨੌਜਵਾਨ ਪੁੱਤ, ਉਹਦੇ ਉਹਨਾਂ ਦੇ ਨੌਜਵਾਨ ਪੁੱਤ ਦੀ ਲਾਸ਼ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸੀ ਲਗਭਗ ਛਪੰਜਾ ਸਾਲ ਬਾਅਦ। ਅੱਜ ਉਸ ਫੌਜੀ ਨੌਜਵਾਨ ਦੀ ਲਾਸ਼ ਨੂੰ ਉਹਦੇ ਘਰ ਦੇਹਰਾਦੂਨ ਭੇਜਿਆ ਗਿਆ ਤੇ ਉੱਥੇ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਉਸ ਫੌਜੀ ਨੌਜਵਾਨ ਦਾ ਸੰਸਕਾਰ ਕੀਤਾ ਗਿਆ। ਇਹ ਬੇਹੱਦ ਭਾਵ ਭਾਵੁਕ ਕਰ ਦੇਣ ਵਾਲੇ ਪਲ ਸੀ ਕਿ ਜਿਹੜੇ ਵਿਚਾਰੇ ਫੌਜੀ ਨੂੰ ਉਹਦੇ ਮਾਪੇ ਵੀ ਰੋ ਧੋ ਕੇ ਬੈਠ ਗਏ ਸੀ, ਜਿਹਦੀ ਲਾਸ਼ ਅੱਜ ਤੱਕ ਮਿਲੀ ਨਹੀਂ ਸੀ। ਅੱਜ ਫਿਰ ਉਹਨਾਂ ਦਾ ਨੌਜਵਾਨ ਪੁੱਤ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸੀ ਇੱਕ ਲਾਸ਼ ਦੇ ਰੂਪ ਵਿੱਚ।
ਇਹ ਬੇਹੱਦ ਭਾਵੁਕ ਕਰਨ ਵਾਲੇ ਪਲ ਸੀ। ਇਹ ਬਹੁਤ ਆਪਣੇ ਆਪ ਵਿੱਚ ਇੱਕ ਭਾਵੁਕ ਕਰਨ ਵਾਲੀ ਤੇ ਅਜੀਬ ਘਟਨਾ ਏ ਕਿ ਉੱਨੀ ਸੌ ਅਠਾਹਠ ਵਿੱਚ ਇੱਕ ਜਹਾਜ਼ ਜਿਹੜਾ ਚੰਡੀਗੜ੍ਹ ਤੋਂ ਲੇਹ ਵੱਲ ਜਾਂਦਾ, ਜਿਹਦੇ ਵਿੱਚ ਇੱਕ ਸੌ ਦੋ ਦੇ ਕਰੀਬ ਫੌਜੀ ਜਵਾਨ ਸਵਾਰ ਸੀਗੇ, ਉਹ ਜਹਾਜ਼ ਕ੍ਰੈਸ਼ ਹੋ ਜਾਂਦਾ ਏ। ਜਿਹਨੇ ਲੇਹ ਜਾਣਾ ਹੁੰਦਾ ਉਹ ਕ੍ਰੈਸ਼ ਹੋ ਜਾਂਦਾ ਏ ਤੇ ਜੇ ਜਿਹਦੇ ਵਿੱਚ ਜਿਹੜੇ ਉਹ ਫੌਜੀ ਜਵਾਨ ਸੀ ਸਾਰੇ ਉਹ ਮਾਰੇ ਜਾਂਦੇ ਆ। ਉਹ ਉਹਨਾਂ ਵਿੱਚੋਂ ਕੁਝ ਕੁ ਲੋ- ਫੌਜੀ ਜਿਹੜੇ ਫੌਜੀ ਜਵਾਨ ਸੀ ਉਹਨਾਂ ਦੀਆਂ ਲਾਸ਼ਾਂ ਮਿਲੀਆਂ ਸੀ ਤੇ ਬਾਕੀ ਜਿਹੜੇ ਜਵਾਨ ਸੀ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਮਿਲੀਆਂ ਸੀ। ਉਹਨਾਂ ਵਿੱਚੋਂ ਅੱਜ ਇੱਕ ਨੌਜਵਾਨ ਦੀ ਲਾਸ਼ ਜਿਹੜੀ ਮਿਲੀ ਆ, ਜਿਹਦਾ ਜਿਹਨੂੰ ਉਹਦੇ ਪੇ ਆਪਣਾ ਘਰ ਦੇਹਰਾਦੂਨ ਪਹੁੰਚਾਇਆ ਗਿਆ ਹੈ। ਦੇਹਰਾਦੂਨ ਵਿੱਚ ਉਸ ਫੌਜੀ ਨੌਜਵਾਨ ਦਾ ਸੰਸਕਾਰ ਪੂਰੇ ਸਰ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ। ਇਹਨਾਂ ਪਲਾਂ ਨੇ ਸਾਰੇ ਲੋਕਾਂ ਨੂੰ ਬੇਹੱਦ ਭਾਵੁਕ ਕੀਤਾ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਨੌਜਵਾਨ ਸੀ, ਇਹਦੀ ਉਸ ਟਾਈਮ ਮੰਗਣੀ ਹੋ ਚੁੱਕੀ ਸੀ, ਤਾਂ ਜਿਹੜੀ ਲੜਕੀ ਨਾਲ ਇਹਦੀ ਮੰਗਣੀ ਹੋਈ ਸੀ ਉਸ ਟਾਈਮ ਉਹਦੀ ਉਮਰ ਕਰੀਬ ਨੌ ਸਾਲ ਸੀ ਤੇ ਅੱਜ ਉਹ ਜਿਹੜੀ ਲੜਕੀ ਆ ਉਹਦਾ ਕਿਤੇ ਹੋਰ ਵਿਆਹ ਹੋ ਗਿਆ ਤੇ ਉਹ ਵਿਚਾਰੀ ਬਜ਼ੁਰਗ ਹੋ ਚੁੱਕੀ ਆ। ਇਹ ਸਭ ਗੱਲਾਂ ਲੋਕਾਂ ਨੂੰ ਬਹੁਤ ਭਾਵੁਕ ਕਰ ਰਹੀਆਂ ਨੇ ਉਸ ਫੌਜੀ ਨੌਜਵਾਨ ਬਾਰੇ।